24 ਤਰੀਕ ਨੂੰ ਇਹਨਾਂ ਦੀ ਡੈਥ ਹੁੰਦੀ ਹੈ ਅਤੇ ਉਦੋਂ ਕਾਫੀ ਮੈਨੂੰ ਸ਼ਾਮ ਨੂੰ ਦੋ ਚਾਰ ਜਿਹੜੇ ਮੇਰੇ ਦੋਸਤ ਸੀਗੇ, ਕਾਫੀ ਉਹਨਾਂ ਦੇ ਮੈਸੇਜ ਔਰ ਫੋਨ ਕਾਲ ਆਉਣੀਆਂ ਸ਼ੁਰੂ ਹੋ ਗਈਆਂ ਵੀ ਧਰਮਿੰਦਰ ਦਾ ਬਣਨਾ ਚਾਹੀਦਾ, ਤੂੰ ਬਣਾ, ਜ਼ਰੂਰੀ ਬਣਾ। ਅਤੇ ਮੈਂ ਚਲੋ ਸੋਚਿਆ, ਮੈਂ ਕਿਹਾ ਇੱਕ ਦਿਨ ਸੋਚਦੇ ਹਾਂ। ਫਿਰ ਅਸੀਂ 25 ਤਰੀਕ ਨੂੰ ਸ਼ੁਰੂ ਕੀਤਾ ਜੀ ਸੁਬਾਹ, ਔਰ ਸ਼ਾਮ ਤੱਕ ਅਸੀਂ ਚਿਹਰਾ ਬਣਾ ਕੇ ਇੱਕ ਵਾਰੀ ਜਿਹੜਾ ਚਿਹਰਾ ਤਿਆਰ ਕਰਕੇ ਜਨਤਾ ਦੀ ਕਚਹਿਰੀ ਦੇ ਵਿੱਚ ਜਦੋਂ ਦਿਖਾਇਆ, ਉਹ ਕਹਿੰਦੇ ਵੀ ਠੀਕ ਹੈ, ਬਣਨਾ ਚਾਹੀਦਾ, ਵਧੀਆ ਬਣ ਰਿਹਾ, ਬਣਾਓ। ਬਹੁਤ ਵੱਡੇ ਦਿੱਗਜ ਨੇਤਾ ਸੀਗੇ ਫਿਲਮ ਇੰਡਸਟਰੀ ਦੇ, ਬਹੁਤ ਬਾਬਾ ਬੋਹੜ ਸੀਗੇ। ਅਤੇ ਇਸ ਕਰਕੇ ਜਿਹੜਾ ਇਹ ਸਟੈਚੂ ਤਿਆਰ ਕੀਤਾ, ਇਹਨਾਂ ਦੀਆਂ ਜਿਹੜੀਆਂ ਜ਼ਿੰਦਗੀ ਦੀਆਂ, ਲਾਈਫ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਸੀਗੀਆਂ, ਇਹਨਾਂ ਨੂੰ ਬਹੁਤ ਅਵਾਰਡ ਮਿਲੇ ਸੀਗੇ। ਉਸ ਕਰਕੇ 60 ਸਾਲ ਕਿਸੇ ਇੰਡਸਟਰੀ ਦੇ ਵਿੱਚ ਟਿਕੇ ਰਹਿਣਾ ਇੱਕ ਬਹੁਤ ਵੱਡਾ ਕੰਮ, ਬਹੁਤ ਵੱਡਾ ਮੁਕਾਮ ਆ ਇਹ। ਇਹਨਾਂ ਨੇ 300 ਤੋਂ ਪਲੱਸ ਫਿਲਮਾਂ ਕੀਤੀਆਂ ਔਰ ਸਾਨੂੰ ਮਾਣ ਹੈ ਸਾਡੇ ਪੰਜਾਬ ਦੇ ਜੰਮਪਲ ਸੀਗੇ। ਇਹਨਾਂ ਦਾ ਪਿੰਡ ਲੁਧਿਆਣੇ ਦੇ ਨੇੜੇ ਡਾਂਗੋ ਔਰ ਰਹੇ ਸੀਗੇ ਇਹ ਜ਼ਿਆਦਾ ਸਾਹਨੇਵਾਲ। ਇਹਨਾਂ ਦੇ ਪਿਤਾ ਜੀ ਟੀਚਰ ਸੀਗੇ ਅਤੇ ਸ਼ੁਰੂ ਤੋਂ ਇੱਕ ਵੱਡੀ ਗੱਲ ਇਹ ਆ ਵੀ ਬਚਪਨ ਤੋਂ ਇਹਨਾਂ ਨੂੰ ਸ਼ੌਂਕ ਸੀਗਾ ਫਿਲਮਾਂ ਦਾ ਅਤੇ ਇਹਨਾਂ ਦੇ ਅੰਦਰ ਇੱਕ ਜਿਹੜੀ ਕਲਾ ਸੀਗੀ ਆਰਟ ਦੀ, ਉਹ ਬਹੁਤ ਕੁੱਟ-ਕੁੱਟ ਕੇ ਭਰੀ ਸੀਗੀ, ਕਿਉਂਕਿ ਇਹ ਬੜੀ ਬੋਡੀ ਲੈਂਗੁਏਜ ਔਰ ਜਿਹੜੇ ਡਾਇਲੋਗ ਡਿਲੀਵਰੀ ਐਡੀ ਤਕੜੀ ਸੀ, ਹਰ ਡਾਇਰੈਕਟਰ ਕਹਿੰਦਾ ਸੀ ਵੀ ਧਰਮਿੰਦਰ ਦੀ ਫਿਲਮ, ਧਰਮਿੰਦਰ ਨੂੰ ਆਪਾਂ ਐਕਟਰ ਲੈਣਾ ਫਿਲਮ ਦੇ ਵਿੱਚ। ਔਰ ਦੂਜੀ ਗੱਲ ਇਹ ਹੈ ਵੀ ਸਾਡੇ ਜਿਹੜਾ ਫਿਲਮ ਇੰਡਸਟਰੀ ਦੇ ਵਿੱਚ ਜਿਹੜਾ VCR ਦਾ ਦੌਰ ਆਇਆ ਸੀ ਪੰਜਾਬ ਦੇ ਵਿੱਚ ਬਹੁਤ ਪਹਿਲਾਂ, ਉਹਦੇ 'ਚ ਕੀ ਕਰਨਾ, ਜਦੋਂ ਪਿੰਡ ਦੇ ਵਿੱਚ 10-10 ਰੁਪਈਏ ਇਕੱਠੇ ਕਰਕੇ ਅਸੀਂ ਫਿਲਮਾਂ ਲਿਆਉਣੀਆਂ, ਮੈਨੂੰ ਪਤਾ ਮੈਂ ਉਹ ਦੇਖੀਆਂ, ਅਤੇ ਅਸੀਂ ਉਦੋਂ ਕਹਿਣਾ ਵੀ ਨਹੀਂ ਯਾਰ ਵੀ ਜਿਹੜੀਆਂ ਫਿਲਮਾਂ ਲੈ ਕੇ ਆਉਂਦੀਆਂ, ਇਹ ਧਰਮਿੰਦਰ ਦੀਆਂ ਕਿੰਨੀਆਂ ਫਿਲਮਾਂ, ਫਿਰ ਅਸੀਂ 10 ਰੁਪਈਏ VCR ਦੇ ਦੇਵਾਂਗੇ। ਮਤਲਬ ਉਹ ਸਮੇਂ ਦੇ ਵਿੱਚ ਇਹਨਾਂ ਦਾ ਇੰਨਾ ਜ਼ਿਆਦਾ ਸੀਗਾ ਕਰੇਜ਼ ਪਿੰਡਾਂ ਦੇ ਵਿੱਚ। ਅਸੀਂ ਇਹਨਾਂ ਦੀਆਂ ਫਿਲਮਾਂ ਦੇਖ ਦੇਖ ਕੇ ਬਈ ਵੱਡੇ ਹੋਏ ਹਾਂ, ਹੈ ਨਾ। ਅਤੇ ਜਦੋਂ ਫਿਲਮ ਦੇਖ ਕੇ ਦੂਜੇ ਦਿਨ ਸਕੂਲ ਦੇ ਵਿੱਚ ਉਹ ਡਾਇਲੋਗ ਬੋਲੀ ਜਾਣੇ, ਮਤਲਬ ਇੰਨਾ ਕਰੇਜ਼ ਸੀਗਾ।
ਤੇ ਕਿੰਨੀ ਕੁ ਲਾਗਤ ਨਾਲ ਇਹ ਬਣੂਗਾ ਸਾਰਾ ਜੀ?
ਇਹ ਆਪਾਂ ਲਾਈਫ ਸਾਈਜ਼ ਫੁੱਲ ਸਟੈਚੂ ਬਣਾਉਣਾ ਜੀ, ਇਹ ਤਕਰੀਬਨ 1 ਲੱਖ ਰੁਪਈਆ ਇਹਦੇ 'ਤੇ ਮਤਲਬ ਆ ਜਾਣਾ ਜੀ ਲਾਗਤ, ਅਤੇ ਆਪਾਂ ਬਣਾ ਕੇ ਆਪਣੀ ਆਰਟ ਗੈਲਰੀ ਦੇ ਵਿੱਚ ਰੱਖਾਂਗੇ। ਔਰ ਇਹਦੇ ਨਾਲ ਇੱਕ ਬੰਬੇ ਤੋਂ ਮੈਨੂੰ ਸਾਡੇ ਪ੍ਰਦੀਪ ਚੰਦਰਾ ਜੀ ਹੈ, ਜਿਹੜੇ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਫੋਟੋਗ੍ਰਾਫਰ ਹੈ, ਉਹਨਾਂ ਦਾ ਮੈਨੂੰ ਫੋਨ ਆਇਆ ਸੀ। ਉਹਨਾਂ ਨੇ ਜਦੋਂ ਦੇਖਿਆ ਕਿ ਫੇਸ, ਕਹਿੰਦੇ ਵੀ ਫੇਸ ਬਹੁਤ ਵਧੀਆ, ਬਹੁਤ ਵਧੀਆ ਬਣ ਰਿਹਾ, ਕੋਸ਼ਿਸ਼ ਕਰੋ ਹੋਰ ਵੀ ਇੱਦੋਂ ਵਧੀਆ ਬਣਾਓ, ਵੀ ਆਪਾਂ ਬਣਾ ਕੇ ਪਰਿਵਾਰ ਨੂੰ ਭੇਟ ਕਰਾਂਗੇ, ਪਰਿਵਾਰ ਨੂੰ ਫੋਟੋ ਦਿਖਾਵਾਂਗੇ। ਅਤੇ ਸਾਨੂੰ ਫਿਰ ਖੁਸ਼ੀ ਹੋਈ ਮੈਨੂੰ, ਮੈਂ ਕਿਹਾ ਵੀ ਠੀਕ ਆ, ਆਪਣੇ ਕੰਮ ਦੀ ਕਦਰ ਹੈ ਵੀ ਕੋਈ ਵਧੀਆ ਜਿਹੜੇ ਬੰਦੇ ਇਹਨਾਂ ਦੇ ਨਾਲ ਰਹੇ ਆ, ਉਹਨਾਂ ਬੰਦਿਆਂ ਨੇ ਕਿਹਾ ਵੀ ਹਾਂ ਬਹੁਤ ਸੋਹਣਾ ਸਟੈਚੂ ਬਣ ਰਿਹਾ।
ਕਿੰਨੇ ਸਮੇਂ 'ਚ ਤਿਆਰ ਹੋ ਜਾਊਗਾ ਇਹ?
ਇਹ ਤਕਰੀਬਨ ਜੀ ਇੱਕ ਹਫ਼ਤੇ ਦਾ ਪ੍ਰੋਜੈਕਟ ਹੈ ਅਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਤਕਰੀਬਨ ਡਨ ਕਰ ਦੇਣਾ। ਕੋਸ਼ਿਸ਼ ਕਰਾਂਗੇ ਇਹਨਾਂ ਦੀ ਅੰਤਿਮ ਅਰਦਾਸ ਤੋਂ ਪਹਿਲਾਂ ਪਹਿਲਾਂ ਅਸੀਂ ਤਿਆਰ ਕਰੀਏ।
ਤੁਹਾਡੀ ਕਲਾ ਨੂੰ ਬਹੁਤ ਅਸੀਂ ਵੀ ਸਲਾਮ ਕਰਦੇ ਹਾਂ।
ਇਸ ਨਾਲ ਜੀ।
ਬੜੀ ਬਰੀਕੀ ਵਾਲਾ ਕੰਮ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਸਟੈਚੂ ਦੇ ਵਿੱਚ ਨਿੱਕੀਆਂ ਨਿੱਕੀਆਂ ਅੱਖਾਂ ਦੇ ਉੱਪਰ ਜਾਂ ਕੁਛ ਲਿਪਸ ਦੇ ਉੱਤੇ ਸਾਰਾ ਬੜੀ ਬਰੀਕੀ ਦਾ ਕੰਮ ਆ, ਬੜੀ ਮਿਹਨਤ ਲੱਗਦੀ।
ਹਾਂਜੀ, ਦੇਖੋ ਜਿਹੜੀ ਆਰਟ ਹੈ, ਕਲਾ ਹੈ, ਉਹ ਬਹੁਤ ਮਿਹਨਤ ਦਾ ਕੰਮ ਹੈ। ਕੋਈ ਵੀ ਆਰਟ ਹੈ, ਜ਼ਰੂਰੀ ਨਹੀਂ, ਇਹ ਮਿਹਨਤ ਦਾ ਕੰਮ ਹੈ, ਕ੍ਰੀਏਟੀਵਿਟੀ ਦਾ ਕੰਮ ਹੈ ਔਰ ਪਰਮਾਤਮਾ ਗੋਡ ਗਿਫਟ ਹੁੰਦਾ ਹਰ ਬੰਦੇ ਨੂੰ ਜਿਹੜਾ ਕੋਈ ਆਰਟਿਸਟ ਹੁੰਦਾ। ਮੈਨੂੰ ਇਹ ਪਰਮਾਤਮਾ ਨੇ ਬਹੁਤ ਵੱਡਾ ਗਿਫਟ ਦਿੱਤਾ। ਮੈਂ ਸੋਚਦਾ ਵੀ ਜਿਹੜੇ ਲੋਕ ਇਸ ਦੁਨੀਆ ਦੇ ਵਿੱਚ ਆਪਣਾ ਨਾਂ ਕਮਾ ਕੇ ਜਾਂਦੇ ਆ, ਬਹੁਤ ਵੱਡੇ ਮੁਕਾਮ ਹਾਸਲ ਕਰਕੇ ਜਾਂਦੇ ਆ, ਕਮ ਸੇ ਕਮ ਉਹਨਾਂ ਦੇ ਸਟੈਚੂ ਤਾਂ ਮੈਂ ਸ਼ਰਧਾਂਜਲੀ ਭੇਟ ਕਰਾਂ, ਉਹਨਾਂ ਦੇ ਸਟੈਚੂ ਮੈਂ ਬਣਾਵਾਂ।
ਪਹਿਲਾਂ ਵੀ ਕਿਹੜੇ ਕਿਹੜੇ ਹੱਥ ਮਤਲਬ ਬਣਾਏ ਸਟੈਚੂ ਤੁਸੀਂ?
ਪਹਿਲਾਂ ਮੈਂ ਸ਼ੁਰੂਆਤ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਵੀਰ ਦਾ ਬਣਾਇਆ ਸੀ। ਉਸ ਤੋਂ ਬਾਅਦ ਨੰਗਲ ਅੰਬੀਆਂ ਉਹਦਾ ਬਣਾਇਆ ਸੀਗਾ। ਫਿਰ ਮਨਮੋਹਨ ਸਿੰਘ ਜਿਹੜੇ ਆਪਣੇ PM ਸੀ, ਸਭ ਤੋਂ ਵੱਧ ਉਹਨਾਂ ਦਾ ਸਟੈਚੂ ਸਲਾਹਿਆ ਗਿਆ, ਬਹੁਤ ਜ਼ਿਆਦਾ ਪਸੰਦ ਕੀਤਾ। ਤਕਰੀਬਨ ਮੈਂ ਜੇ ਕਹੂੰਗਾ 20 ਮਿਲੀਅਨ ਲੋਕਾਂ ਨੇ ਮੇਰੇ ਅਕਾਊਂਟ ਤੋਂ ਸਟੈਚੂ ਉਹ ਵੇਖਿਆ, ਚੈੱਕ ਕੀਤਾ ਔਰ ਸਾਰੇ ਚੈਨਲਾਂ 'ਤੇ ਉਹ ਵਾਇਰਲ ਹੋਇਆ। ਅਤੇ ਉਦੋਂ ਬਾਅਦ ਫਿਰ ਬਾਈ ਜਦੋਂ ਵੀਰ ਜਵੰਦਾ ਆਪਣਾ ਗਾਇਕ, ਉਹਦਾ ਸਟੈਚੂ ਮੇਰਾ ਦਿਲ ਨਹੀਂ ਮੰਨਿਆ ਬਣਾਉਣ ਦਾ। ਮੈਨੂੰ ਫੋਨ ਵੀ ਆਏ ਸੀ, ਮੈਂ ਕਿਹਾ ਨਹੀਂ, ਛੋਟੀ ਉਮਰ ਦੇ ਵਿੱਚ ਬੱਚਾ ਜਿਹੜਾ ਸ਼ਹੀਦ ਹੋਇਆ, ਮਰਿਆ, ਸੋਰੀ ਮਰਿਆ, ਇਹਦਾ ਆਪਾਂ ਡੈਥ ਹੋਈ ਹੈ, ਇਹਦਾ ਸਟੈਚੂ ਮਨ ਨਹੀਂ ਮੰਨਦਾ ਕਿਉਂਕਿ ਅਨਿਆਈ ਮੌਤ ਸੀਗੀ। ਜਿਹੜਾ ਕੋਈ ਵੱਡੀ ਉਮਰ ਦੇ ਵਿੱਚ ਸਿਆਣੀ ਉਮਰ ਭੋਗ ਕੇ ਆਪਦਾ ਮੁਕਾਮ ਹਾਸਲ ਕਰਕੇ ਉਹਨਾਂ ਨੂੰ ਜਿਵੇਂ ਡੈਥ ਹੋਈ ਇਹਨਾਂ ਦੀ, ਇਹਦਾ ਫਿਰ ਮੈਂ ਕਿਹਾ ਵੀ ਮੈਨੂੰ ਬਣਾਉਣਾ ਚਾਹੀਦਾ।
ਨਹੀਂ, ਕਾਰਨ ਕੀ ਹੈ ਕਿ ਯੰਗ ਦੇ ਏਜ ਦੇ ਵਿੱਚ ਨਹੀਂ ਬਣਾਉਣਾ? ਕਿਉਂਕਿ ਇਹ ਤਾਂ ਇੱਕ ਯਾਦਗਾਰ ਹੀ ਹੁੰਦੀਆਂ, ਇਹ ਲੋਕਾਂ ਨੂੰ ਚੰਗੀਆਂ ਲੱਗਦੀਆਂ ਨੇ। ਇਹ ਸਟੈਚੂ ਬਣਾਉਣਾ ਫਿਰ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਚੀਜ਼ਾਂ ਰਹਿੰਦੀਆਂ ਨੇ।
ਬਾਈ ਜੀ ਬਾਈ ਜੀ ਯਾਦਗਾਰ ਹੁੰਦਾ, ਮੇਰੇ ਵਿੱਚ ਵੀ ਇਨਸਾਨ ਹੈ, ਮੇਰੇ ਅੰਦਰ ਵੀ ਦਿਲ ਹੈ, ਜੇ ਮੈਂ ਬਣਾਉਣਾ ਮੇਰੇ ਹੱਥ ਹੀ ਨਹੀਂ, ਮਤਲਬ ਕੋਸ਼ਿਸ਼ ਕਰਦਾ ਵੀ ਯਾਰ ਛੋਟੀ ਉਮਰ 'ਚ ਜਦੋਂ ਉਹ ਬਣਾਉਣ ਵਾਲੇ ਬੰਦੇ ਦੇ ਵੀ ਅੰਦਰ ਦਿਲ ਹੁੰਦਾ, ਉਹਨੂੰ ਵੀ ਸੋਚਦਾ ਵੀ ਯਾਰ ਮੈਂ ਬਣਾਊਂਗਾ। ਫਿਰ ਲੋਕਾਂ ਦਾ ਕੀ ਹੁੰਦਾ, ਲੋਕਾਂ ਦੀ ਕਚਹਿਰੀ ਦੇ ਵਿੱਚ ਵੀ ਚੀਜ਼ ਰੱਖਣੀ ਪੈਂਦੀ ਹੈ। ਉਹਨੇ ਕਹਿਣਾ ਨਹੀਂ ਯਾਰ ਉਹ ਛੋਟੀ ਉਮਰ 'ਚ ਮਰ ਗਿਆ ਅਤੇ ਬਹੁਤ ਡੈਥ ਹੋਈ ਹੈ, ਹੈ ਨਾ, ਅਨਿਆਈ ਮੌਤ, ਐਕਸੀਡੈਂਟ ਹੋਇਆ ਉਹਦਾ, ਤਾਂ ਕਰਕੇ ਅਸੀਂ ਬਣਾਇਆ ਨਹੀਂ ਬਾਈ। ਮੈਂ ਫਿਰ ਮਨਾ ਕਰਤੇ, ਮੈਂ ਵੀਡੀਓ ਪਾਤੀ ਸੀ।
ਧਰਮਿੰਦਰ ਦੇ ਪਰਿਵਾਰ ਨਾਲ ਕਿਸੇ ਨਾਲ ਗੱਲ ਹੋਈ ਹੈ, ਸਟੈਚੂ ਉਹਨਾਂ ਨੂੰ ਭੇਟ ਕਰੋਗੇ ਜਾਂ ਕਿੱਦਾਂ?
ਨਹੀਂ, ਫਿਲਹਾਲ ਤਾਂ ਨਹੀਂ ਹੋਈ ਕਿਉਂਕਿ ਹਾਲੇ ਤਾਂ ਪਰਿਵਾਰ ਵੀ ਇਹਨਾਂ ਦਾ ਬਹੁਤ ਬਿਜੀ ਹੈ। ਉਦੋਂ ਬਾਅਦ ਜਦੋਂ ਬਣਾਵਾਂਗੇ ਫਿਰ ਅਸੀਂ ਭੇਟ ਕਰਾਂਗੇ।